ਔਰਤ ਨੇ ਨਹੀਂ ਚੱਲੀ ਐਨਆਰਆਈ ਦੀ ਮਖੌਲ ਬਾਜੀ ਉਹਨਾਂ ਦੀ ਰੰਜਿਸ਼ ਕੋ ਪੰਜ-ਛਤ ਦਿਨ ਪਹਿਲਾਂ ਜਿਹੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਪੰਜ-ਛਤ ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਟਕਰਾਅ ਹੋਇਆ ਜਿਸ ਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲੋਂ ਆ ਰਹੀ ਸੀ ਤੇ ਉਹਨਾਂ ਨੇ ਜਿਹੜੀਆਂ ਦੋ-ਤਿੰਨ ਕਿਰਚਾ ਮਾਰ ਕੇ ਤੇ ਉਹਦਾ ਜਿਹੜੇ ਗੰਭੀਰ ਹਾਲਤ ਵਿੱਚ ਨੂੰ ਜ਼ਖਮੀ ਕਰ ਦਿੱਤਾ ਤਾਂ ਦੇਖੋ ਕਰਤਾ ਵੱਡਾ ਕਾਂਡ ਦੀ ਸਾਰੇ ਅਲਮੋਲਨੀ ਜੀ ਗੱਲ ਤੋਂ ਸਾਰੇ ਅਲੱਗ ਕਿਸ ਤਰ੍ਹਾਂ ਸਾਡੇ ਨੇ ਸਾਰੇ ਚੱਕੋ ਕਲਿੱਕ ਕਰ ਚਾ ਕਰਚਾ ਮਾਰਤੀਆਂ ਸਾਰੇ ਮਮੀ ਦੇ ਪਹਿਲਾਂ ਸਾਰੇ ਦੋ ਇੱਥੇ ਮਾਰੀਆਂ ਫੇਰ ਸਾਰੇ ਇੱਥੇ ਮਾਰੀ ਇੱਕ ਛੂਰੀਆਂ ਮਾਰ ਕੇ ਕਰਤਾ ਕਤਲ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਦੀ ਤਕਰਾਰ ਹੋਈ ਸੀਗੀ ਉਹ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਗੁਰਦਾਸਪੁਰ ਪੁਲਿਸ ਦੇ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਅਧੀਨ ਪੈਂਦੇ ਪਿੰਡ ਨਮਾ ਬਹਾਦਰ ਚ 8 ਸਾਲਾਂ ਬਾਅਦ ਆਏ ਇੱਕ ਐਨਆਰਆਈ ਵਿਅਕਤੀ ਨੇ ਮਾਮੂਲੀ ਤਕਰਾਰ ਤੋਂ ਬਾਅਦ ਇੱਕ 48 ਸਾਲਾ ਔਰਤ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਇਸ ਸਬੰਧੀ ਪੁਰਾਣਾ ਸ਼ਾਲਾ ਪੁਲਿਸ ਨੇ ਉਕਤ ਐਨਆਰਆਈ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਮ੍ਰਿਤਕਾ ਦੇ ਪਤੀ ਬਲਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਸ਼ਿਕਾਇਤ ਅਨੁਸਾਰ ਪਿੰਡ ਨਮਾ ਬਹਾਦਰ ਦੀ ਰਹਿਣ ਵਾਲੀ 48 ਸਾਲਾ ਔਰਤ ਸਲਿੰਦਰ ਕੋਰਨ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਇੱਕ ਐਨਆਰਆਈ ਨੌਜਵਾਨ ਨਰਿੰਦਰ ਸਿੰਘ ਵੱਲੋਂ ਮੁਖੌਲबाजी ਕੀਤੀ ਗਈ ਸੀ ਜਿਸ ਦਾ ਮ੍ਰਿਤਿਕਾ ਸਲਿੰਦਰ ਕੌਰ ਵੱਲੋਂ ਵਿਰੋਧ ਕੀਤਾ ਗਿਆ ਸੀ ਇਸੇ ਰੰਜਿਸ਼ ਤਹਿਤ ਨਰਿੰਦਰ ਸਿੰਘ ਪੁੱਤਰ ਚਰਨ ਸਿੰਘ ਨੇ ਬੀਤੀ ਰਾਤ ਗੁਆਣ ਦੀ ਇੱਕ ਹਵੇਲੀ ਵਿੱਚ ਗਏ ਪਤੀ ਪਤਨੀ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਗਲੀ ਦੇ ਵਿੱਚ ਚਾਕੂ ਨਾਲ ਤਿੰਨ ਵਾਰ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਇਸ ਸਬੰਧੀ ਜਦੋਂ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਜ਼ਖਮੀ ਔਰਤ ਨੂੰ ਗੁਰਦਾਸਪੁਰ ਦੇ ਇਕ ਨਿੱਜੀ ਹਸਪਤਲ ਵਿੱਚ ਦਾਖਲ ਕਰਵਾਇਆ ਜਿੱਥੇ ਉਸ ਦੀ ਮੌਤ ਹੋ ਗਈ ਹੈ ਦੱਸਣਯੋਗ ਹੈ ਕਿ ਦੋਸ਼ੀ ਐਨ ਆਰ ਆਈ ਨਰਿੰਜਨ ਸਿੰਘ 8 ਸਾਲਾਂ ਬਾਅਦ ਵਿਦੇਸ਼ ਗਰੀਸ ਤੋਂ ਕੁਝ ਦਿਨ ਪਹਿਲਾਂ ਹੀ ਆਇਆ ਸੀ ਦੂਜੇ ਪਾਸੇ ਪੁਰਾਣਾ ਸ਼ਾਲਾ ਪੁਲਿਸ ਨੇ ਇਸ ਸਬੰਧੀ ਲਾਸ਼ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਲ ਗੁਰਦਾਸਪੁਰ ਭੇਜ ਦਿੱਤਾ ਅਤੇ ਦੋਸ਼ੀ ਨਰਿੰਜਨ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਮੈਂ ਸਰਪੰਚ ਨਵਾਂ ਪਿੰਡ ਭਾਦਰ ਸੁਰਿੰਦਰ ਸਿੰਘ ਜੱਜ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸ੍ਰਿੰਦਰਕੌਰ ਮੈਂ ਮੌਕੇ ਮذاب ਕੋ ਤੇ ਪਹੁੰਚਿਆ ਰਾਤੀ 9:30 ਵਜੇ ਪਰ ਨਰਿੰਦਰ ਸਿੰਘ ਸਨਫ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ ਸਾਲ ਛੁੱਟੀ ਜਾਂਦਾ ਉਹ ਤੇ ਰਾਤ ਜੀ ਤੋਂ ਪਹ ਗਏ ਮੇਰੇ ਜਾਣ ਤੋਂ ਪਹਿਲਾਂ ਉਹ ਇਹ ਆਪਣੇ ਸ੍ਰਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁੜ ਕੇ ਮੈਂ ਪੁਲਿਸ ਨੂੰ ਰਿਪੋਰਟ ਫਾਰਮ ਕੀਤਾ ਸ੍ਰਿੰਦਰ ਕੌਰ ਨੂੰ ਕੀ ਉਹਨਾਂ ਨੇ ਕਿ ਅਜੇ ਸੀ ਉਹਨਾਂ ਦੇ ਉਹਨਾਂ ਦੇ ਰਣਜੀਤ ਕੋਲ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰਣਜੀਤ ਕਰਕੇ ਇਹ ਜਦੋਂ ਆਪਣੇ ਘਰੋਂ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ 2-3 ਕਿਰਚਾਂ ਮਾਰ ਕੇ ਤੇ ਉਹਦਾ ਜਿਹੜੇ ਗੰਭੀਰ ਹੱਥ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਹੈ ਤਕਰੀਬਨ 10:00 ਵਜੇ ਦੇ ਕਰੀਬ ਸੀ ਜਦੋਂ ਮਨ ਬਣ ਜ਼ਖਮੀ ਕਰਕੇ ਫਿਰ ਕੀ ਹੋਇਆ ਜ਼ਖਮੀ ਕਰਕੇ ਫਿਰ ਇਹ ਨਾਲ ਦੌਰਾਨ ਮੈਂ ਫੋਨ ਕੀਤਾ ਫਿਰ ਇਹ ਹਸਪੀਟਲ ਲੈ ਕੇ ਤੇ 13 ਰਾਤ ਬਾਅਦ ਉਹ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਹੈ ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸਐਸਪੀ ਕੁਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਸਭ ਤੇ ਹੁਣ ਕੀ ਮੰਗ ਕਰਦੇ ਐਫਆਈਆਰ ਉਹਦੇ ਨਿੰਦਰ ਸਿੰਘ son of ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਂ ਕਿ ਹੋਰ ਕੋਈ ਨੁਕਸਾਨ ਨਾ ਹੋਏ ਪਰਿਵਾਰ ਦਾ ਕਿ ਕਰ ਸਕਿਓ ਕਿਉਂਕਿ ਨਰਿੰਜਨ ਸਿੰਘ ਦੇ ਤੱਕ ਬਾਹਰ ਆ ਗ੍ਰਿਫਤੂ ਬਾਹਰ ਉਹ ਇਹ ਪਰਿਵਾਰ ਦਾ ਹਜ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੀ ਹੈ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪਨਾ ਸਰ ਹਰਮਨ ਪ੍ਰੀਤ ਸਿੰਘ ਮੈਂ ਸਰ ਨਵੇਂ ਪਿੰਡ ਬੱਧ ਰਹਿਣਾ ਸਰ ਤੇ ਕੀ ਗੱਲ ਹੋਈ ਹੈ ਸਰ ਰਾਤੀ ਸਰ ਅਲਮੋਲੀ ਜੀ ਗੱਲ ਤੋਂ ਸਾਰੇ ਅਲੱਗ ਕਿਸਰੀਕਾ ਸਾਡੇ ਨੇ ਸਰ ਚੱਕ ਕਲਕਿ ਤਿਸ ਚ ਕਿਚਾ ਮਾਰਤੀਆਂ ਸਾਰੇ ਮਮੀ ਦੇ ਪਹਿਲਾਂ ਸਾਰੇ ਦੋ ਇੱਥੇ ਮਾਰੀਆਂ ਫਿਰ ਸਾਰੇ ਇੱਥੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਦਾ ਸਾਰੇ ਬੰਦੇ ਅੰਨ ਜਿੰਨ ਸਿੰਘ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਘੁਰਨਦੇ ਸੀ ਉਹਨਾਂ ਦੇ ਨਾਲ ਨਹੀਂ ਸਰ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਗੋਲ ਬੰਦ ਸੀ ਉਹ ਮੋਲੀ ਹੋਈ ਜਾਂ ਹਾਂ ਜੀ ਉਹ ਕੋ ਬਜੂ ਕਿਚਾ ਮਾਰਤੀਆਂ ਫਿਰਦੀ ਹੋਇਆ ਸਰ ਕਿਚਾ ਮਾਰ ਕੇ ਸਾਰੇ ਇੰਨੀ ਛੇਤੀ ਇੱਥੇ ਸਾਰੇ ਤੇ ਅਬਰੋਲ ਹਸਪੀਟਲ ਆਏ ਸਾਰੇ ਅਬਰੋਲ ਹਸਪੀਟਲ ਰਾਤ ਆਏ ਤੇ ਸਾਰੇ 3:30 ਵਜੇ ਡੇਰਤ ਹੋ ਗਈ ਮੰਮੀ ਅੱਜ 3 ਵਜੇ ਡੈਕਟ ਹੋ ਗਈ ਆ ਤੇ ਕੀ ਉਹ ਐਡੀ ਕੋਈ ਕੰਪਲੇਨ ਕੀਤੀ ਕੋਈ ਹਾਂਜੀ ਸਾਰੇ ਕੀਤੀ ਸਰ ਸਭ ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇਨਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਬੂਸ ਤੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹ ਦੋਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨ ਇੰਟੀਮੇਸ਼ਨ ਆਈ ਕਿ ਚਾਰ ਕਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬੰਦੀਆਂ ਤਰਾਮਾ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮਾਮ ਕੀ ਪਰਿਵਾਰ ਲੋਕਾਂ ਨੂੰ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੀ ਡੀਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵ ਸੀਗੇ ਸ਼ਰੀਕੇ ਚੋਂ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਐਨ ਆਰ ਆਈ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਫਤਰੀ ਦੀ ਕੀ ਅਗੂ ਗਤੀਵਿਧੀ ਤੋਂ ਜੀ ਉਹ ਅਸੀਂ ਉਹਦੇ ਸੋਸ਼ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ